ਸਰਕਾਰ ਲੋਕਾਂ ਤੋਂ ਇੰਨਾ ਡਰਨ ਕਿਉਂ ਲੱਗ ਪਈ ਹੈ? ਇਹੋ ਜਿਹੇ ਕਾਨੂੰਨ ਕਿਉਂ ਬਣਾਏ ਜਾ ਰਹੇ ਆ ਜਿਹਦੇ ਨਾਲ ਲੋਕਾਂ ਦੇ ਜਮਹੂਰੀ ਹੱਕ ਖੋਹੇ ਜਾ ਰਹੇ ਆ?
ਮਹਿੰਗਾਈ ਦੇ ਕੀ ਕਾਰਨ ਨੇ? ਬੇਰੁਜ਼ਗਾਰੀ ਦੇ ਕੀ ਕਾਰਨ ਨੇ? ਕਿਉਂ ਮਹਿੰਗਾਈ ਹੋ ਰਹੀ ਹੈ? ਕਿਉਂ ਬੇਰੁਜ਼ਗਾਰੀ ਹੋ ਰਹੀ ਹੈ? ਕਿਉਂ ਕਿਸਾਨ ਆਤਮ ਹੱਤਿਆ ਕਰ ਰਿਹਾ?
ਇਹ ਸਰਕਾਰ ਜਿਹੜੀ ਇੰਨਾ ਡਰਨ ਲੱਗੀ ਆ ਲੋਕਾਂ ਤੋਂ, ਇਹਦਾ ਮਤਲਬ ਹੈ ਕਿ ਸਰਕਾਰ ਨੂੰ ਅੰਦਰ ਖਾਤੇ ਪਤਾ ਹੈ ਕਿ ਇਹਨਾਂ ਦਾ ਇਹ ਜ਼ਬਰ ਜ਼ਿਆਦਾ ਦਿਨ ਰਹਿਣਾ ਨਹੀਂ। ਇੱਥੇ ਲੋਕਾਂ ਦੀ ਮਰਜ਼ੀ ਚੱਲਣੀ ਹੈ। ਲੋਕਾਂ ਨੂੰ ਤੁਸੀਂ ਦੁਸ਼ਮਣ ਨਹੀਂ ਸਮਝ ਸਕਦੇ। ਇਹ ਕੋਈ ਪਾਕਿਸਤਾਨ ਤੋਂ ਆਏ ਲੋਕ ਨਹੀਂ ਹੈਗੇ। ਮਜ਼ਦੂਰ ਕਿਸਾਨ ਕੋਈ ਬਾਹਰੋਂ ਨਹੀਂ ਆਏ, ਉਹ ਨਕਸਲਾਈਟ ਨਹੀਂ ਹੈਗੇ, ਉਹ ਦੇਸ਼ ਵਿਰੋਧੀ ਨਹੀਂ ਹੈਗੇ। ਉਹਨਾਂ ਨੂੰ ਬੰਦੇ ਸਮਝੋ, ਇਨਸਾਨ ਸਮਝੋ। ਉਹਨਾਂ ਦੇ ਹੱਕ ਖੋਹੋਗੇ, ਲੋਕ ਵਿਰੋਧ ਕਰਨਗੇ। ਅੱਜ ਸੜਕਾਂ ਤੇ ਆਏ ਨੇ, ਕੱਲ੍ਹ ਨੂੰ ਤੁਹਾਡੇ ਮਹਿਲ ਘੇਰ ਲੈਣਗੇ।
ਇਹ ਜਿਹੜਾ ਛੱਤੀਸਗੜ੍ਹ ਦੇ ਵਿੱਚ ਦਲਿਤਾਂ ਦੇ ਖਿਲਾਫ ਉਹਨਾਂ ਕੋਲ ਜ਼ਮੀਨ ਖੋਹਣੀ ਤੇ ਉਹਨਾਂ ਦੇ ਪਾਣੀ ਖੋਹਣੇ ਤੇ ਉਹਨਾਂ ਦੇ ਵਿਰੁੱਧ ਜ਼ਬਰ ਕਰਨਾ, ਉਹਨਾਂ ਨੂੰ ਕਹਿਣਾ ਕਿ ਇਹ ਲੋਕ ਨਕਸਲਾਈਟ ਨੇ, ਇਹ ਲੋਕ ਜਿਹੜੇ ਨੇ ਇਹ ਮਾਓਵਾਦੀ ਨੇ ਜਾਂ ਇਹ ਲੋਕ ਕਮਿਊਨਿਸਟ ਨੇ, ਇਹ ਗੱਲ ਨਹੀਂ ਹੈ।
ਸਰਕਾਰ ਦੇ ਖਿਲਾਫ ਬੋਲਣ ਵਾਲਾ ਹਰ ਬੰਦਾ ਨੂੰ ਇਹ ਜੇਲ੍ਹ ਵਿੱਚ ਸੁੱਟਣਾ ਚਾਹੁੰਦੇ ਨੇ।
ਲੋਕ ਜਾਗਦੇ ਨੇ, ਲੋਕ ਸੁੱਤੇ ਨਹੀਂ। ਤੁਸੀਂ ਧੱਕੇ ਨਾਲ ਲੋਕਾਂ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਨਹੀਂ ਖੋਹ ਸਕਦੇ।
ਇਹ ਬੜੀ ਦਿਲਚਸਪ ਗੱਲ ਹੈ ਕਿ ਸਰਕਾਰ ਲੋਕਾਂ ਤੋਂ ਇੰਨਾ ਡਰਨ ਕਿਉਂ ਲੱਗ ਪਈ ਹੈ? ਇਹੋ ਜਿਹੇ ਕਾਨੂੰਨ ਕਿਉਂ ਬਣਾਏ ਜਾ ਰਹੇ ਆ ਜਿਹਦੇ ਨਾਲ ਲੋਕਾਂ ਦੇ ਜਮਹੂਰੀ ਹੱਕ ਖੋਹੇ ਜਾ ਰਹੇ ਆ? ਤੁਹਾਨੂੰ ਯਾਦ ਹੋਏਗਾ ਕਿ ਜਦੋਂ ਜਲਿਆਂਵਾਲੇ ਬਾਗ ਦਾ ਕਾਂਡ ਹੋਇਆ ਸੀ ਤੇ ਉਹ ਇੱਕ ਕਾਲਾ ਕਾਨੂੰਨ ਆਇਆ ਸੀ, ਰੌਲਟ ਐਕਟ। ਰੌਲਟ ਐਕਟ ਤੋਂ ਵੀ 10 ਗੁਣਾ ਜ਼ਿਆਦਾ ਘਟੀਆ ਕਾਨੂੰਨ ਸਰਕਾਰ ਪਾਸ ਕਰ ਰਹੀ ਹੈ। ਔਰ ਆ ਜਿਹੜਾ ਨਵਾਂ ਆਇਆ ਵਾ ਫੌਜਦਾਰੀ ਕਾਨੂੰਨ, BNS ਕਿਹਾ ਜਾਂਦਾ ਜਿਹਨੂੰ, ਇਹ ਇੰਨਾ ਘਟੀਆ ਕਾਨੂੰਨ ਹੈ ਕਿ ਅਸੀਂ ਅੱਜ ਮੁਜ਼ਾਹਰਾ ਕਰ ਰਹੇ ਹਾਂ, ਇਹਨੂੰ ਵੀ ਦੇਸ਼ ਧਰੋਹ ਮੰਨਿਆ ਜਾਏਗਾ। ਇਹ ਸਰਕਾਰ ਜਿਹੜੀ ਇੰਨਾ ਡਰਨ ਲੱਗੀ ਆ ਲੋਕਾਂ ਤੋਂ, ਇਹਦਾ ਮਤਲਬ ਹੈ ਕਿ ਸਰਕਾਰ ਨੂੰ ਅੰਦਰ ਖਾਤੇ ਪਤਾ ਹੈ ਕਿ ਇਹਨਾਂ ਦਾ ਇਹ ਜ਼ਬਰ ਜ਼ਿਆਦਾ ਦਿਨ ਰਹਿਣਾ ਨਹੀਂ, ਇਹ ਸਰਕਾਰਾਂ, ਇਹ ਸਿਸਟਮ ਜ਼ਿਆਦਾ ਦਿਨ ਰਹਿਣੇ ਨਹੀਂ। ਹੁਣ ਸਰਕਾਰ ਚਾਹੁੰਦੀ ਹੈ ਕਿ ਹਰ ਕਿਸੇ ਨੂੰ ਕੁਚਲ ਦਿੱਤਾ ਜਾਏ। ਜੋ ਦਮਨ ਅੱਜ ਹੋ ਰਿਹਾ ਆਦਿਵਾਸੀਆਂ ਦਾ, ਜੰਗਲਾਂ ਦਾ, ਕਿਉਂਕਿ ਉਹ ਜੰਗਲ ਉਹ ਜੰਗਲ ਨੇ ਜਿਹੜੇ ਸਾਡੇ ਦੇਸ਼ ਦਾ ਫੇਫੜਾ ਨੇ। ਅਗਰ ਉਹ ਜੰਗਲ ਖਤਮ ਹੋ ਜਾਣਗੇ, ਅਸੀਂ ਆਕਸੀਜਨ ਨੂੰ ਤਰਸਾਂਗੇ, ਸਾਡੇ ਇੱਕ ਤਰ੍ਹਾਂ ਦਾ ਨਸਲ ਦਾ ਘਾਣ ਹੋ ਜਾਏਗਾ। ਪਰ ਸਰਕਾਰ ਅਦਾਨੀਆਂ ਅੰਬਾਨੀਆਂ ਨੂੰ ਉਹ ਜੰਗਲ ਵੇਚ ਕੇ, ਉਹਨਾਂ ਨੂੰ ਬਰਬਾਦ ਕਰਕੇ ਹਿੰਦੁਸਤਾਨ ਦਾ ਸਾਹ ਘੁੱਟ ਦੇਣਾ ਚਾਹੁੰਦੀ ਆ। ਅਸੀਂ ਵਿਰੋਧ ਕਰਦੇ ਪਏ ਆ। ਜੋ ਪਰਿਆਵਰਨ ਦਾ ਨੁਕਸਾਨ ਹੋਏਗਾ, ਜੋ ਲੋਕਾਂ ਦਾ ਨੁਕਸਾਨ ਹੋਏਗਾ, ਉੱਥੇ ਜਿਹੜੇ ਲੋਕ ਰਹਿੰਦੇ ਨੇ ਕਰੋੜਾਂ ਦੇ ਵਿੱਚ, ਉਹ ਲੋਕ ਜਿਹੜੇ ਨੇ ਕਿੱਥੇ ਜਾਣਗੇ, ਉਹ ਰਹਿਣਗੇ ਕਿੱਥੇ, ਰੋਜੀ ਰੋਟੀ ਦਾ ਕੀ ਬੰਦੋਬਸਤ ਹੋਏਗਾ? ਉਹ ਇੱਕ ਬਹੁਤ ਵੱਡੀ ਤਰਾਸਦੀ ਹੋਣ ਵਾਲੀ ਆ। ਬਾਕੀ ਜਿਹੜੀ ਇਹ ਭਾਰਤੀ ਨਿਆਂ ਸੰਹਿਤਾ ਆਈ ਹੈ, ਇਹਦੇ ਵਿੱਚ ਜਿਹੜੇ ਬਹੁਤ ਸਾਰੇ ਕਾਨੂੰਨ ਸੀ, ਜਿਵੇਂ 295 ਏ ਧਾਰਾ ਹੁੰਦੀ ਸੀ, ਉਹ ਬੇਲੇਬਲ ਹੁੰਦੀ ਸੀ, ਹੁਣ ਉਹ ਨਾਨ ਬੇਲੇਬਲ ਹੋ ਗਈ ਹੈ, ਕੋਗਨੀਜੇਬਲ ਹੋ ਗਈ ਹੈ। ਇਹਨਾਂ ਨੇ ਹਰ ਕਾਨੂੰਨ ਸਖਤ ਕਰ ਦਿੱਤਾ। ਸਰਕਾਰ ਦੇ ਖਿਲਾਫ ਬੋਲਣ ਵਾਲਾ ਹਰ ਬੰਦਾ ਨੂੰ ਇਹ ਜੇਲ੍ਹ ਵਿੱਚ ਸੁੱਟਣਾ ਚਾਹੁੰਦੇ ਨੇ।
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ, ਵਿਰੋਧ ਕਰ ਰਹੇ ਹਾਂ ਕਿ ਸਰਕਾਰ ਸੁਧਰ ਜਾਏ, ਸਮਝ ਜਾਏ, ਨਹੀਂ ਤਾਂ ਲੋਕੀ ਸੁਧਾਰ ਦਿੰਦੇ ਹੁੰਦੇ ਨੇ। ਇਸ ਕਰਕੇ ਇਹ ਇੱਕ ਟੋਕਨ ਸਟ੍ਰਾਈਕ ਹੈ ਅੱਜ ਜਿਹੜਾ ਅਸੀਂ ਵਿਰੋਧ ਕਰ ਰਹੇ ਹਾਂ, ਨਹੀਂ ਤਾਂ ਅਸੀਂ ਵੱਡੇ ਅੰਦੋਲਨ ਜਿਵੇਂ ਕਿਸਾਨਾਂ ਦਾ ਅੰਦੋਲਨ ਹੋਇਆ ਸੀ, ਕਿਉਂਕਿ ਇੱਥੇ ਕਿਸਾਨ ਵੀ ਬੈਠੇ ਨੇ, ਮਜ਼ਦੂਰ ਵੀ ਬੈਠੇ ਨੇ, ਇਹ ਸਾਂਝਾ ਹੈ ਵਿਰੋਧ, ਇਹਨੂੰ ਦਿੱਲੀ ਤੱਕ ਵੀ ਲੈ ਕੇ ਜਾਵਾਂਗੇ।
ਮਤਲਬ ਇਹ ਰੋਸ ਪ੍ਰਦਰਸ਼ਨ ਇਸੇ ਤਰੀਕੇ ਨਾਲ ਚੱਲਦਾ ਰਹੇਗਾ ਜੇਕਰ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਤਾਂ?
ਸਰਕਾਰ ਨੂੰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹ ਗੱਲ ਦਾ ਖਿਆਲ ਕਰੇ ਕਿ ਇਹ ਜਮਹੂਰੀ ਮੁਲਕ ਹੈ, ਇੱਥੇ ਲੋਕਾਂ ਦੀ ਮਰਜ਼ੀ ਚੱਲਣੀ ਹੈ, ਲੋਕਾਂ ਨੂੰ ਤੁਸੀਂ ਦੁਸ਼ਮਣ ਨਹੀਂ ਸਮਝ ਸਕਦੇ। ਇਹ ਕੋਈ ਪਾਕਿਸਤਾਨ ਤੋਂ ਆਏ ਲੋਕ ਨਹੀਂ ਹੈਗੇ, ਮਜ਼ਦੂਰ ਕਿਸਾਨ ਕੋਈ ਬਾਹਰੋਂ ਨਹੀਂ ਆਏ, ਉਹ ਨਕਸਲਾਈਟ ਨਹੀਂ ਹੈਗੇ, ਉਹ ਦੇਸ਼ ਵਿਰੋਧੀ ਨਹੀਂ ਹੈਗੇ। ਉਹਨਾਂ ਨੂੰ ਬੰਦੇ ਸਮਝੋ, ਇਨਸਾਨ ਸਮਝੋ, ਉਹ ਇੱਥੋਂ ਦੇ ਨਾਗਰਿਕ ਨੇ, ਉਹਨਾਂ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ।
ਨਾਗਰਿਕ ਨੇ ਇੱਥੋਂ ਦੇ ਉਹ ਵੀ।
ਉਹਨਾਂ ਦੇ ਹੱਕ ਖੋਹੋਗੇ, ਲੋਕ ਵਿਰੋਧ ਕਰਨਗੇ। ਅੱਜ ਸੜਕਾਂ ਤੇ ਆਏ ਨੇ, ਕੱਲ ਨੂੰ ਤੁਹਾਡੇ ਮਹਿਲ ਘੇਰ ਲੈਣਗੇ, ਤੁਹਾਡੀ ਇਹ ਪਾਰਲੀਮੈਂਟਾਂ ਤੱਕ ਘੇਰ ਲੈਣਗੇ ਇਸ ਲੋਕ। ਇਸ ਕਰਕੇ ਇਹ ਗੱਲਾਂ ਸਰਕਾਰ ਸਮਝੇ, ਇਹ ਕਾਲੇ ਕਾਨੂੰਨ ਵਾਪਸ ਲਏ।
ਅੱਜ ਦਾ ਧਰਨਾ ਜਿਹੜਾ ਛੱਤੀਸਗੜ੍ਹ ਦੇ ਵਿੱਚ ਵੱਡੇ ਜਿਹੜੀ ਸਰਕਾਰ ਆ, ਉਹਨੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣ ਦੇ ਲਈ, ਉੱਥੋਂ ਦੀਆਂ ਜ਼ਮੀਨਾਂ ਹੜੱਪਣ ਲਈ ਤੇ ਗਰੀਬਾਂ ਦੇ ਉੱਤੇ, ਦਲਿਤਾਂ ਦੇ ਉੱਤੇ, ਉੱਥੋਂ ਦੇ ਉੱਤੇ ਜਿਹੜਾ ਧੱਕੇਸ਼ਾਹੀ ਕੀਤੀ ਹੈ, ਉਹਦੇ ਖਿਲਾਫ ਖੱਬੀਆਂ ਧਿਰਾਂ ਵੱਲੋਂ, ਪੰਜਾਬ ਦੀਆਂ ਵੱਲੋਂ ਅੱਜ ਲੁਧਿਆਣੇ ਦੇ ਵਿੱਚ ਵੀ ਵੱਖ-ਵੱਖ ਜ਼ਿਲ੍ਹਾ ਪੱਧਰ ਹੈੱਡਕੁਆਟਰਾਂ ਉੱਤੇ ਵੀ ਜਿਹੜਾ ਇਹਦਾ ਰੋਸ ਪ੍ਰਗਟ ਕਰ ਰਹੇ ਆ, ਕੇਂਦਰ ਸਰਕਾਰ ਦੇ ਵਿਰੁੱਧ ਵੀ, ਉਸ ਸੂਬੇ ਦੀ ਸਰਕਾਰ ਦੇ ਵਿਰੁੱਧ ਵੀ, ਤਾਂ ਕਿ ਇੱਕ ਸੁਨੇਹਾ ਦੇਣ ਦੀ ਇਹ ਕੋਸ਼ਿਸ਼ ਆ ਕਿ ਲੋਕ ਜਾਗਦੇ ਨੇ, ਲੋਕ ਸੁੱਤੇ ਨਹੀਂ। ਤੁਸੀਂ ਧੱਕੇ ਨਾਲ ਲੋਕਾਂ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਨਹੀਂ ਖੋਹ ਸਕਦੇ, ਧੱਕੇ ਨਾਲ ਉਹਨਾਂ ਦੇ ਪਾਣੀ ਨਹੀਂ ਖੋਹ ਸਕਦੇ, ਧੱਕੇ ਨਾਲ ਉਹਨਾਂ ਨੂੰ ਬੇਜ਼ਮੀਨੇ ਨਹੀਂ ਕਰ ਸਕਦੇ, ਧੱਕੇ ਨਾਲ ਉਹਨਾਂ ਵਿਰੁੱਧ ਦਮਨ ਨਹੀਂ ਕਰ ਸਕਦੇ। ਅਸੀਂ ਇਹ ਸਮਝਦੇ ਹਾਂ ਕਿ ਸਰਕਾਰ ਜਿਹੜੀ ਆ, ਕੇਂਦਰ ਸਰਕਾਰ, ਉਹ ਗਿਣੀ ਮਿਥੀ ਸਾਜ਼ਿਸ਼ ਅਧੀਨ ਕਦੀ ਕਿਤੇ ਕਦੀ ਕਿਤੇ ਵੱਖੋ ਵੱਖਰੇ ਥਾਵਾਂ ਤੇ ਕਦੀ ਕਿਸਾਨਾਂ ਤੇ ਦਮਨ ਕਰ ਰਹੀ ਆ, ਕਦੀ ਮਜ਼ਦੂਰਾਂ ਤੇ ਦਮਨ ਕਰ ਰਹੀ ਆ, ਕਦੀ ਇੰਡਸਟਰੀ ਦੇ ਵਿੱਚ ਜਿਹੜੇ ਲੋਕ ਨੇ, ਮਜ਼ਦੂਰ ਨੇ, ਉਹਨਾਂ ਤੇ ਦਮਨ ਕਰ ਰਹੀ ਆ, ਕਦੀ ਮੁਲਾਜ਼ਮਾਂ ਤੇ ਦਮਨ ਕਰ ਰਹੀ ਆ, ਕਦੀ ਉਹਨਾਂ ਤੋਂ ਲੰਬੀਆਂ ਲੜਾਈਆਂ ਲੜ ਕੇ ਜਿਹੜੇ ਮਿਲੇ ਹੋਏ ਹੱਕ ਆ, ਜਿਵੇਂ ਕਿਸਾਨਾਂ ਦਾ ਐਮਐਸਪੀ ਦਾ ਹੱਕ ਆ, ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਡੀਏ ਦਾ ਹੱਕ ਆ, ਜਿਵੇਂ ਉਹ ਖੋਹ ਰਹੇ ਆ, ਉਹ ਇਹਨਾਂ ਲੋਕਾਂ ਨੂੰ ਸਮਝਦੇ ਵੰਡੇ ਹੋਏ ਆ। ਅਸੀਂ ਸਮਝਦੇ ਆ ਕਿ ਜੇ ਸਰਕਾਰ ਦੇ ਰਾਜਨੀਤਿਕ ਫੈਸਲੇ ਨੇ ਤੇ ਇਹਨਾਂ ਨੂੰ ਰਾਜਨੀਤਿਕ ਪਹੁੰਚ ਦੇ ਨਾਲ ਹੀ ਵੱਖ-ਵੱਖ ਜਿਹੜੀਆਂ ਲੋਕਾਂ ਦੇ ਹੱਕ 'ਚ ਖੜਨ ਵਾਲੀਆਂ ਧਿਰਾਂ ਨੇ, ਜਿਹੜੀਆਂ ਲੋਕਾਂ ਦੇ ਸਰਬੱਤ ਦੇ ਭਲੇ ਦਾ ਸੋਚਣ ਵਾਲੀਆਂ ਧਿਰਾਂ ਨੇ, ਖੱਬੀਆਂ ਧਿਰਾਂ ਨੇ, ਅਗਾਂਹਵਧੂ ਧਿਰਾਂ ਨੇ, ਲੜਨ ਵਾਲੀਆਂ ਧਿਰਾਂ ਨੇ, ਭਾਈ ਲਾਲਵਾਂ ਦੀ ਧਿਰ ਆ, ਉਹਨਾਂ ਨੂੰ ਇਕੱਠੇ ਕਰਕੇ ਇਹਨਾਂ ਜਿਹੜੇ ਅੱਜ ਦੇ ਮਲਕ ਭਾਗੋ ਨੇ ਉਹਨਾਂ ਦੇ ਵਿਰੁੱਧ ਲਾਮਬੰਦੀ ਕਰੀਏ, ਲੋਕਾਂ ਦੇ ਵਿੱਚ ਇੱਕ ਚੇਤਨਾ ਪੈਦਾ ਕਰੀਏ ਕਿ ਲੋਕ ਇਹ ਸਮਝਣ ਕਿ ਇਹ ਲੜਾਈ ਕਿਸੇ ਵਿਸ਼ੇਸ਼ ਜਾਤ ਦੀ ਨਹੀਂ, ਕਿਸੇ ਵਿਸ਼ੇਸ਼ ਸੂਬੇ ਦੀ ਨਹੀਂ, ਕਿਸੇ ਵਿਸ਼ੇਸ਼ ਧਰਮ ਦੀ ਨਹੀਂ। ਇਹ ਲੜਾਈ ਜਿਹੜਾ ਅਨਆਰਗੇਨਾਈਜ਼ਡ ਸੈਕਟਰ ਆ, ਜਿਹਦੇ ਚ 94% ਲੋਕ ਨੇ, ਉਹਨਾਂ ਦੇ ਵਿਰੁੱਧ ਜਿਹੜਾ ਦਮਨ ਹੋ ਰਿਹਾ ਸਰਕਾਰਾਂ ਵੱਲੋਂ ਤੇ ਕਾਰਪੋਰੇਟ ਦੇ ਨੈਕਸਸ ਵੱਲੋਂ, ਉਸ ਦਮਨ ਦੇ ਵਿਰੁੱਧ ਲੜਾਈ ਆ। ਅਸੀਂ ਇਹ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ, ਲੋਕਾਂ ਦੇ ਵਿੱਚ ਲੋਕ ਰਾਏ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕਾਫਲਾ ਵੱਡਾ ਹੋਏ ਔਰ ਸਰਕਾਰ ਨੂੰ ਜਿਹੜੀਆਂ ਦਮਨ ਦੀਆਂ ਨੀਤੀਆਂ ਨੇ ਉਹਨਾਂ ਨੂੰ ਲਿਆਉਣ ਤੋਂ ਪਹਿਲਾਂ ਸਰਕਾਰ 100 ਵਾਰੀ ਸੋਚੇ ਤੇ ਉਹਨੂੰ ਇਸ ਗੱਲ ਲਈ ਮਜਬੂਰ ਹੋਣਾ ਪਵੇ ਸੋਚ ਕੇ ਕਿ ਜੇ ਅੱਜ ਲੋਕ ਚੇਤਨ ਹੋ ਗਏ, ਲੋਕ ਕੱਲ੍ਹ ਨੂੰ ਸਾਡੇ ਕੋਲ ਰਾਜ ਭਾਗ ਵੀ ਖੋਹ ਸਕਦੇ ਆ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ 36% ਹਿੰਦੁਸਤਾਨ ਦੇ ਲੋਕ ਅੱਜ ਦੀ ਕੇਂਦਰ ਸਰਕਾਰ ਦੇ ਹੱਕ 'ਚ ਨੇ, 64% ਲੋਕਾਂ ਨੇ ਵਿਰੁੱਧ ਵੋਟਾਂ ਪਾਈਆਂ। ਉਹਨਾਂ 64% ਲੋਕਾਂ ਨੂੰ ਲਾਮਬੰਦ ਕਰਕੇ, ਉਹਨਾਂ 64% ਲੋਕਾਂ ਨੂੰ ਇਕੱਠਾ ਕਰਕੇ ਤੇ ਸਰਕਾਰ ਦੀਆਂ ਗਲਤ ਨੀਤੀਆਂ ਵਿਰੁੱਧ ਲਾਮਬੰਦ ਕਰਨ ਲਈ ਇਹ ਜਿਹੜੇ ਧਰਨੇ ਨੇ ਵੱਖ-ਵੱਖ ਥਾਵਾਂ ਤੇ ਲੱਗ ਰਹੇ ਆ।
ਕਾਰਵਾਈ ਹੋ ਗਈ ਜਿਹੜੀ ਅਗਲੀ, ਜੇਕਰ ਹੁਣ ਸੁਣਵਾਈ ਨਹੀਂ ਕੀਤੀ ਜਾਂਦੀ?
ਨਹੀਂ, ਸੁਣਵਾਈ ਨਹੀਂ, ਇਹ ਲੰਬੀ ਲੜਾਈ ਆ। ਇਸ ਲੜਾਈ ਦੇ ਵਿੱਚ ਕਿਸਾਨ ਵੀ ਲੜ ਰਹੇ ਆ, ਇਸ ਲੜਾਈ 'ਚ ਮੁਲਾਜ਼ਮ ਲੜ ਰਹੇ ਆ, ਮਜ਼ਦੂਰ ਲੜ ਰਹੇ ਆ, ਦਲਿਤ ਲੜ ਰਹੇ ਆ। ਵੱਖੋ ਅਸੀਂ ਇਹ ਕਹਿੰਦੇ ਆ ਕਿ ਇਸ ਲੜਾਈ ਨੂੰ ਇਕੱਠਾ ਕਰਨ ਦੀ ਲੋੜ ਆ, ਇਸ ਲੜਾਈ ਨੂੰ ਕੋਆਰਡੀਨੇਟ ਕਰਨ ਦੀ ਲੋੜ ਆ। ਜਿਹੜੇ ਮੈਜੋਰਟੀ ਲੋਕ ਜਿਨ੍ਹਾਂ ਤੇ ਦਮਨ ਹੋ ਰਿਹਾ ਕਿਸੇ ਵੀ ਰੂਪ 'ਚ, ਚਾਹੇ ਉਹ ਪਬਲਿਕ ਸੈਕਟਰ ਦੇ ਲੋਕ ਨੇ, ਚਾਹੇ ਉਹ ਗੈਰ ਸੰਗਠਿਤ ਅਦਾਰਿਆਂ ਦੇ ਲੋਕ ਨੇ, ਚਾਹੇ ਉਹ ਕਿਸਾਨ ਨੇ, ਜੇ ਉਹਨਾਂ ਵਿਰੁੱਧ ਜਿਹੜੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ ਫਾਸ਼ੀਵਾਦੀ ਭਾਜਪਾ ਸਰਕਾਰ ਵੱਲੋਂ ਨਾਜ਼ੀਵਾਦੀ ਰਵੱਈਆ ਤਿਆਰ ਕਰਕੇ, ਉਹ ਨੀਤੀਆਂ ਦਾ ਵਿਰੋਧ ਕਰਾਂਗੇ, ਉਹਨਾਂ ਨੀਤੀਆਂ ਨੂੰ ਲਿਆਉਣ ਨਹੀਂ ਦੇਵਾਂਗੇ, ਉਹਨਾਂ ਲਿਆਂਦੀਆਂ ਹੋਈਆਂ ਨੀਤੀਆਂ ਤੇ ਲਿਆਂਦੇ ਹੋਏ ਲੋਕ ਵਿਰੋਧੀ ਬਿੱਲਾਂ ਦੀ ਖਿਲਾਫਤ ਕਰਾਂਗੇ ਔਰ ਇਸ ਕਾਫਲੇ ਨੂੰ ਵੱਡਾ ਕਰਕੇ ਉਹਨਾਂ ਨੂੰ ਮਜਬੂਰ ਕਰਾਂਗੇ, ਰਾਜ ਭਾਗ ਤੋਂ ਪਾਸੇ ਕਰਾਂਗੇ।
ਤੇ ਹੁਣ ਜਿਹੜਾ ਕਾਫਲੇ ਦੇ ਵਿੱਚ ਲੋਕ ਕਿੱਥੋਂ ਕਿੱਥੋਂ ਜਿਹੜੇ ਆ ਕੇ ਜੁੜੇ ਹੋਏ ਨੇ?
ਇਹ ਜਿਹੜੇ ਲੈਫਟ ਪਾਰਟੀ ਨੇ, ਭਾਰਤੀ ਕਮਿਊਨਿਸਟ ਪਾਰਟੀ, ਆਰਐਮਪੀਆਈ ਤੇ ਜਿਹੜੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਟੋਕਨ protest ਅੱਜ ਦਾ, ਇੱਕ ਬਹੁਤ ਵੱਡੀ ਰੈਲੀ ਨਹੀਂ ਹੈ ਇਹ। ਜਿਹੜਾ ਛੱਤੀਸਗੜ੍ਹ ਦੇ ਵਿੱਚ ਦਲਿਤਾਂ ਦੇ ਖਿਲਾਫ ਉਹਨਾਂ ਕੋਲ ਜ਼ਮੀਨ ਖੋਹਣੀ ਤੇ ਉਹਨਾਂ ਦੇ ਪਾਣੀ ਖੋਹਣੇ ਤੇ ਉਹਨਾਂ ਦੇ ਵਿਰੁੱਧ ਜ਼ਬਰ ਕਰਨਾ, ਉਹਨਾਂ ਨੂੰ ਕਹਿਣਾ ਕਿ ਇਹ ਲੋਕ ਨਕਸਲਾਈਟ ਨੇ, ਇਹ ਲੋਕ ਜਿਹੜੇ ਨੇ ਇਹ ਮਾਓਵਾਦੀ ਨੇ ਜਾਂ ਇਹ ਲੋਕ ਕਮਿਊਨਿਸਟ ਨੇ, ਇਹ ਗੱਲ ਨਹੀਂ ਹੈ। ਦੁਨੀਆ ਦੇ ਉੱਤੇ ਇਹ ਇਤਿਹਾਸ ਆ, ਇਹ ਦੁਨੀਆ ਦਾ ਉੱਤੇ ਇਹ ਸ਼ੁਰੂਆਤੀ ਦੌਰ ਤੋਂ ਜਦੋਂ ਦਾ ਮਨੁੱਖ ਹੋਂਦ ਚ ਆਇਆ, ਪਹਿਲਾਂ ਲੋਕ ਗੁਲਾਮ ਜਿਹੜੇ ਜਿਹਦੇ ਕੋਲ ਵੱਧ ਗੁਲਾਮ ਹੁੰਦੇ ਸੀ ਉਹਨੂੰ ਵੱਡਾ ਕਹਿੰਦੇ ਸੀ ਤੇ ਉਹ ਗੁਲਾਮਾਂ ਦਾ ਕਾਫਲਾ ਵੱਡਾ ਕਰਨ ਦੀ ਲੜਾਈ ਸੀ। ਉਦੋਂ ਬਾਅਦ ਫਿਰ ਜਗੀਰਦਾਰੀ ਯੁੱਗ ਆਇਆ, ਜਿਹਦੇ 'ਚ ਰਾਜੇ ਜਿਹੜੇ ਸੀ, ਜਿਹਦੀ ਸਲਤਨਤ ਵੱਡੀ ਸੀ, ਜਿਹਦੇ ਏਰੀਆ ਵੱਡੇ ਸੀ, ਉਹਨੂੰ ਕਹਿੰਦੇ ਸੀ ਵੱਡਾ ਰਾਜਾ। ਉਹ ਇਨਵੇਜਨ ਕਰਦੇ ਰਹੇ, ਉਹਨਾਂ ਦਾ ਵੀ ਲੋਕਾਂ ਨੇ ਡਟ ਕੇ ਵਿਰੋਧ ਕੀਤਾ, ਲੋਕ ਲੜੇ, ਦੁੱਲੇ ਭੱਟੀ ਵਰਗੇ ਲੋਕ ਲੜੇ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਵਰਗੇ ਲੋਕ ਲੜੇ। ਅਸੀਂ ਇਹ ਸਮਝਦੇ ਹਾਂ ਕਿ ਗੰਦੀ ਰਾਜਨੀਤੀ, ਲੋਕ ਵਿਰੋਧੀ ਰਾਜਨੀਤੀ ਨੂੰ ਸੰਗਠਿਤ ਹੋ ਕੇ ਔਰ ਜਿਹੜੀਆਂ ਸੈਕੂਲਰ ਤੇ ਅਗਾਂਹਵਧੂ ਤਾਕਤਾਂ ਨੇ ਉਹਨਾਂ ਨੂੰ ਇਕੱਠਾ ਕਰਕੇ ਉਹਨਾਂ ਦਾ ਬਣਾ ਕੇ ਦੁਨੀਆ ਉੱਤੇ ਅਲਾਇੰਸਿਸ ਦਾ ਯੁੱਗ ਅੱਜ ਕੱਲ੍ਹ, ਦੁਨੀਆ ਦੇ ਉੱਤੇ ਇਕੱਲੇ ਇਕੱਲੇ ਲੜਨ ਦਾ ਯੁੱਗ ਨਹੀਂ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਅੱਜ ਦੀ ਲੜਾਈ ਇੱਕ ਸਿੰਬੋਲਿਕ ਸੰਕੇਤਕ ਲੜਾਈ ਆ, ਜਿਹਦੇ ਵਿੱਚ ਵੱਖ-ਵੱਖ ਵਿਚਾਰਧਾਰਾਵਾਂ ਦੇ ਲੋਕ, ਕੁਝ ਲੋਕ ਜਮਹੂਰੀਅਤ ਤੇ ਵਿਸ਼ਵਾਸ ਕਰਦੇ ਆ, ਕੁਝ ਲੋਕ ਵੋਟਾਂ ਦੀ ਰਾਜਨੀਤੀ 'ਚ ਵਿਸ਼ਵਾਸ ਕਰਦੇ ਆ। ਅਸੀਂ ਸਮਝਦੇ ਵੀ ਜਿਹੜੇ ਵੀ ਲੋਕ ਨੇ ਜਿਹੜੇ ਇਹਨਾਂ ਦਮਨਕਾਰੀ ਨੀਤੀਆਂ ਨੂੰ ਗਲਤ ਸਮਝਦੇ ਨੇ, ਜਿਹੜੀਆਂ ਇਹਨਾਂ ਫਾਸ਼ੀਵਾਦੀ ਨੀਤੀਆਂ ਨੂੰ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਲੋਕਾਂ ਦੇ ਵਿੱਚ ਇੱਕ ਜੋਤ ਜਗਾਈ ਜਾਵੇ, ਕਿਉਂਕਿ ਲੜਾਈ ਲੰਬੀ ਆ। ਇਸ ਲੜਾਈ ਹਾਂ, ਮਹਿੰਗਾਈ ਦੇ ਕੀ ਕਾਰਨ ਨੇ, ਬੇਰੁਜ਼ਗਾਰੀ ਦੇ ਕੀ ਕਾਰਨ ਨੇ, ਕਿਉਂ ਮਹਿੰਗਾਈ ਹੋ ਰਹੀ ਹੈ, ਕਿਉਂ ਬੇਰੁਜ਼ਗਾਰੀ ਹੋ ਰਹੀ, ਕਿਉਂ ਕਿਸਾਨ ਆਤਮ ਹੱਤਿਆ ਕਰ ਰਿਹਾ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹਦਾ ਜਿਹੜਾ ਕਾਰਨ ਆ ਉਹ ਲੋਕ ਵਿਰੋਧੀ ਰਾਜਨੀਤੀ ਆ।
ਜਾਗਰੂਕ ਹੋਣ ਦੀ ਲੋੜ ਹੈਗੀ ਹੈ।
ਉਸ ਲੋਕ ਵਿਰੋਧੀ ਰਾਜਨੀਤੀ ਨੂੰ ਬਦਲਣ ਵਾਸਤੇ, ਲੋਕਾਂ ਪੱਖੀ ਰਾਜਨੀਤੀ ਲਿਆਉਣ ਵਾਸਤੇ, ਲੋਕਾਂ ਦਾ ਰਾਜ ਲਿਆਉਣ ਵਾਸਤੇ, ਲੋਕਾਂ ਲਈ ਫੈਸਲੇ ਕਰਨ ਵਾਲੇ ਲੋਕਾਂ ਨੂੰ ਅੱਗੇ ਲਿਆਉਣ ਵਾਸਤੇ ਇਹ ਵਿਰੋਧ ਉਹਨਾਂ ਦਾ ਕਰ ਰਹੇ ਆ। ਅਸੀਂ ਕਹਿੰਦੇ ਮਿਨੋਰਟੀ 'ਚ ਹੁੰਦਿਆਂ ਹੋਇਆਂ ਮੈਜੋਰਟੀ ਨਾਲ ਧੱਕੇ ਹੋ ਰਹੇ ਨੇ, ਨਹੀਂ ਹੋਣੇ ਚਾਹੀਦੇ।